ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਡਰੀਮ ਕ੍ਰਿਕਟ ਅਕੈਡਮੀ ਦੇ ਖਿਡਾਰੀ ਜੈ ਪ੍ਰਤਾਪ ਜੌਲ ਦੀ ਰਾਜ ਪੱਧਰ ਤੇ ਚੋਣ ਹੋਈ ਹੈ। ਅੰਡਰ ਸੋਲਾਂ ਪੰਜਾਬ ਕੈਂਪ ਲਈ ਚੁਣੇ ਗਏ ਅੰਮ੍ਰਿਤਸਰ ਜ਼ਿਲ੍ਹੇ ਦੇ ਇਕਲੌਤੇ ਖਿਡਾਰੀ ਨੂੰ ਅਕੈਡਮੀ ਦੇ ਮੁੱਖ ਕੋਚ ਸਤਬੀਰ ਸਿੰਘ ਨੇ ਵਧਾਈ ਦਿੱਤੀ। ਇਸ ਮੌਕੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ।
ਹਾਂਜੀ, ਮੈਂ ਡਰੀਮ ਕ੍ਰਿਕਟ ਅਕੈਡਮੀ ਗਹਿਰੀ ਮੰਡੀ ਵਿੱਚ ਪ੍ਰੈਕਟਿਸ ਕਰਦਾ ਰਿਹਾ। ਮੈਨੂੰ ਮੈਂ ਦੋ ਹਜ਼ਾਰ ਸੋਲਾਂ ਤੋਂ ਪ੍ਰੈਕਟਿਸ ਕੀਤੀ ਆ। ਮੈਂ ਬਹੁਤ ਮਿਹਨਤ ਕੀਤੀ ਆ ਗਰਾਊਂਡ ਦੇ ਵਿੱਚ ਅਤੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਹਾਂ ਕਿ ਮੈਂ ਪੰਜਾਬ ਦਾ ਨਾਂ ਰੋਸ਼ਨ ਕਰਾਂ। ਇਹ ਸਾਰਾ ਕ੍ਰੈਡਿਟ ਕੋਚ ਸਾਹਿਬ ਸਤਬੀਰ ਸਿੰਘ ਨੂੰ ਜਾਂਦਾ ਹੈ ਅਤੇ ਮੇਰੇ ਫੈਮਿਲੀ ਨੂੰ ਵੀ, ਕਿਉਂਕਿ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਸਾਰਿਆਂ ਨੇ ਅਤੇ ਮੇਰੇ ਕੋਚ ਨੇ ਵੀ ਬਹੁਤ ਸਪੋਰਟ ਕੀਤੀ। ਮੈਂ ਹਾਂਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਅਤੇ ਇੱਕ ਦਿਨ ਇੰਡੀਆ ਖੇਡਾਂ।
ਕਹਿਣਾ ਤਾਂ ਮੈਂ ਇਹੋ ਚਾਹਾਂਗਾ ਵੀ ਬੱਚੇ ਨੇ ਮਿਹਨਤ ਕੀਤੀ ਆ ਤੇ ਉਹਦੀ ਮਿਹਨਤ ਜਿਹੜੀ ਰੰਗ ਲਿਆਈ ਆ, ਤੇ ਬਾਕੀ ਉਹਦੇ ਪਿੱਛੇ ਜਿਹੜੀ ਆ ਕੋਚ ਸਤਬੀਰ ਸਿੰਘ ਗਹਿਰੀ ਮੰਡੀ, ਉਹਨਾਂ ਦੀ ਜਿਹੜੀ ਮਿਹਨਤ ਹੈ ਨਾ, ਉਹ ਬਹੁਤ ਜ਼ਿਆਦਾ ਰੰਗ ਲਿਆਈ ਹੈ, ਕਿਉਂਕਿ ਸੱਤ ਅੱਠ ਸਾਲ ਤੋਂ ਬੱਚਾ ਜਿਹੜਾ ਮਿਹਨਤ ਕਰ ਰਿਹਾ ਸੀ ਇਹਦੇ ਵਿੱਚ, ਅਕੈਡਮੀ ਦੇ ਵਿੱਚ, ਤੇ ਉਹਨੇ ਬਹੁਤ ਮਿਹਨਤ ਕਰਕੇ ਤੇ ਇੱਥੋਂ ਤੱਕ ਮੁਕਾਮ ਹਾਸਲ ਕੀਤਾ ਵਾ।